ਡਿੰਪੀ ਢਿੱਲੋਂ ਨੇ ਅਕਾਲੀ ਦਲ ਛੱਡ ਦਿੱਤਾ। ਅਕਾਲੀ ਦਲ ਛੱਡਣ ਤੋਂ ਬਾਅਦ ਹੁਣ ਕੀ ਡਿੰਪੀ ਢਿੱਲੋਂ ਅਕਾਲੀ ਦਲ 'ਚ ਵਾਪਸ ਜਾ ਸਕਦੇ ਆ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੱਡਾ ਆਫਰ ਡਿੰਪੀ ਢਿੱਲੋਂ ਨੂੰ ਦੇ ਦਿੱਤਾ ਹੈ। ਬੇਸ਼ੱਕ ਡਿੰਪੀ ਢਿੱਲੋਂ ਨਾਰਾਜ਼ ਨੇ, ਬੇਸ਼ੱਕ ਡਿੰਪੀ ਢਿੱਲੋਂ ਨੇ ਕਿਹਾ ਕਿ ਮਨਪ੍ਰੀਤ ਸਿੰਘ ਬਾਦਲ ਦੀ ਵਾਪਸੀ ਹੋ ਰਹੀ ਹੈ, ਇਸ ਕਰਕੇ ਉਹਨਾਂ ਨੂੰ ਗਿੱਦੜਬਾਹਾ ਵਾਲੀ ਜਿਮਨੀ ਚੋਣ ਲੜਾਈ ਜਾਣੀ ਹੈ ਤੇ ਮੈਂ ਪਾਰਟੀ ਛੱਡ ਰਿਹਾ। ਇਹ ਭਰੇ ਮਨ ਨਾਲ ਉਹਨਾਂ ਨੇ ਕਿਹਾ, ਕੱਲ ਬਹੁਤ ਭਾਵੁਕ ਗੱਲਾਂ ਕੀਤੀਆਂ। ਹੁਣ ਸੁਖਬੀਰ ਸਿੰਘ ਬਾਦਲ ਦੀ ਤਰਫੋਂ ਇੱਕ ਵੱਡਾ ਆਫਰ ਜਿਹੜਾ ਹੈ ਉਹ ਡਿੰਪੀ ਢਿੱਲੋਂ ਦੇ ਲਈ ਆਇਆ। ਕੀ ਆਫਰ ਹੈ, ਕਿਵੇਂ ਆਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਇੰਚਾਰਜ ਸੀ। ਕੱਲ ਭਰੇ ਮਨ ਦੇ ਨਾਲ ਉਹਨਾਂ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ। ਅਕਾਲੀ ਦਲ ਨੂੰ ਅਲਵਿਦਾ ਆਖਦਿਆਂ ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਮੇਰੀ 35 ਸਾਲ ਯਾਰੀ ਦੇ ਉੱਤੇ ਪਰਿਵਾਰਵਾਦ ਭਾਰੀ ਪੈ ਗਿਆ, ਪਰਿਵਾਰਵਾਦ ਦੇ ਕਾਰਨ ਮੇਰੀ ਯਾਰੀ ਸੁਖਬੀਰ ਸਿੰਘ ਬਾਦਲ ਦੇ ਨਾਲੋਂ ਟੁੱਟ ਗਈ। ਹੁਣ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਵੱਡਾ ਆਫਰ ਡਿੰਪੀ ਢਿੱਲੋਂ ਨੂੰ ਕੀਤਾ ਹੈ। ਕੀ ਆਫਰ ਹੈ, ਕਿਵੇਂ ਹੋਇਆ, ਕੀ ਡਿੰਪੀ ਢਿੱਲੋਂ ਇਹਨੂੰ ਮੰਨ ਸਕਦੇ ਆ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੇ ਸਾਬਕਾ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਹਦੇ ਵਿੱਚ ਉਹਨਾਂ ਨੇ ਡਿੰਪੀ ਢਿੱਲੋਂ ਨੂੰ ਸੁਖਬੀਰ ਸਿੰਘ ਬਾਦਲ ਦੇ ਬਿਹਾਫ ਦੇ ਉੱਤੇ ਵੱਡਾ ਆਫਰ ਕਰਤਾ। ਡਾਕਟਰ ਚੀਮਾ ਕਹਿੰਦੇ ਆ ਕਿ ਅਕਾਲੀ ਦਲ ਜਿਮਨੀ ਚੋਣਾਂ ਗਿੱਦੜਬਾਹਾ ਲਈ ਡਿੰਪੀ ਢਿੱਲੋਂ ਤੇ ਪੂਰੀ ਤਰ੍ਹਾਂ ਨਾਲ ਨਿਰਭਰ ਹੈ। ਉਹਨਾਂ ਅੱਗੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਗਿੱਦੜਬਾਹਾ ਤੋਂ ਕਿਸੇ ਹੋਰ ਪਾਰਟੀ ਦੇ ਆਗੂ ਨੂੰ ਉਮੀਦਵਾਰ ਵਜੋਂ ਉਤਾਰਨ ਦੇ ਇਰਾਦੇ ਨਾਲ ਅਕਾਲੀ ਦਲ 'ਚ ਸ਼ਾਮਲ ਕਰਵਾਉਣ ਦਾ ਕੋਈ ਇਰਾਦਾ ਨਹੀਂ ਹੈ ਅਤੇ ਨਾ ਹੀ ਪਾਰਟੀ ਨੇ ਇਸ ਤਰ੍ਹਾਂ ਦੇ ਕਦਮ ਬਾਰੇ ਕਿਸੇ ਨਾਲ ਕੋਈ ਚਰਚਾ ਕੀਤੀ ਹੈ। ਅਜਿਹੀਆਂ ਖਬਰਾਂ ਬਿਲਕੁਲ ਝੂਠੀਆਂ ਤੇ ਬੇਬੁਨਿਆਦ ਨੇ। ਡਾਕਟਰ ਚੀਮਾ ਨੇ ਅੱਗੇ ਗੱਲ ਕਰਦਿਆਂ ਆਖਿਆ ਕਿ ਪਾਰਟੀ ਆਉਣ ਵਾਲੀਆਂ ਜਿਮਨੀ ਚੋਣਾਂ ਲਈ ਡਿੰਪੀ ਢਿੱਲੋਂ ਤੇ ਪੂਰੀ ਤਰ੍ਹਾਂ ਨਾਲ ਨਿਰਭਰ, ਭਰੋਸੇਮੰਦ ਤੇ ਸਮਰਥਨ ਕਰਦੀ ਹੈ। ਪਾਰਟੀ ਨੇ ਉਹਨਾਂ ਨੂੰ ਅਪੀਲ ਕੀਤੀ ਕਿ ਉਹ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਤਾਕਤਾਂ ਵੱਲੋਂ ਕੀਤੇ ਜਾ ਰਹੇ ਗੁੰਮਰਾਹਕੁੰਨ ਪ੍ਰਚਾਰ ਦਾ ਸ਼ਿਕਾਰ ਨਾ ਹੋਣ। ਡਾਕਟਰ ਚੀਮਾ ਨੇ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਮੀਟਿੰਗਾਂ 'ਚ ਖੁੱਲ੍ਹ ਕੇ ਵਕਾਲਤ ਕੀਤੀ ਹੈ ਕਿ ਡਿੰਪੀ ਢਿੱਲੋਂ ਸਭ ਤੋਂ ਵਧੀਆ ਉਮੀਦਵਾਰ ਨੇ। ਉਹਨਾਂ ਇਸ ਬਾਰੇ ਪਾਰਟੀ ਦੇ ਨਵੇਂ ਬਣੇ ਪਾਰਲੀਮੈਂਟਰੀ ਬੋਰਡ ਨਾਲ ਵੀ ਵਿਸਥਾਰ ਵਿੱਚ ਚਰਚਾ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਡਿੰਪੀ ਢਿੱਲੋਂ ਵੱਲੋਂ ਉਲੀਕੇ ਪ੍ਰੋਗਰਾਮਾਂ ਅਨੁਸਾਰ ਗਿੱਦੜਬਾਹਾ 'ਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਡਾਕਟਰ ਚੀਮਾ ਨੇ ਅੱਗੇ ਵੀ ਆਖਿਆ ਕਿ ਅਧਿਕਾਰਤ ਐਲਾਨ ਕਿਤੇ ਵੀ ਨਹੀਂ ਹੋ ਸਕਿਆ, ਕਿਉਂਕਿ ਪਾਰਟੀ ਦਾ ਪਾਰਲੀਮੈਂਟਰੀ ਬੋਰਡ ਫੀਡਬੈਕ ਇਕੱਠਾ ਕਰਨ ਦੀ ਪ੍ਰਕਿਰਿਆ 'ਚ ਹੈ। ਇਸ ਲਈ ਉਹਨਾਂ ਨੂੰ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਗੁੰਮਰਾਹ ਨਾ ਹੋਣ। ਪਾਰਟੀ ਪ੍ਰਧਾਨ ਸਣੇ ਪੂਰੀ ਪਾਰਟੀ ਉਹਨਾਂ ਦੇ ਨਾਲ ਹੈ ਤੇ ਪਾਰਟੀ ਉਹਨਾਂ ਤੋਂ ਵਰਕਰਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਨ ਦੀ ਉਮੀਦ ਕਰਦੀ ਹੈ।
ਬੜਾ ਸਾਫ਼ ਜਿਹਾ ਤੇ ਸਿੱਧਾ ਜਿਹਾ ਸੁਨੇਹਾ ਹੈ ਕਿ ਵਾਪਸ ਆ ਜਾਓ, ਕੋਈ ਗੱਲ ਨਹੀਂ, ਕੋਈ ਗਿਲਾ ਸ਼ਿਕਵਾ ਬਹਿ ਕੇ ਨਿਬੇੜ ਲਿਆ ਜਾਵੇਗਾ। ਅਕਾਲੀ ਦਲ ਡਿੰਪੀ ਢਿੱਲੋਂ ਵਾਲਾ ਨੁਕਸਾਨ ਗਿੱਦੜਬਾਹਾ 'ਚ ਝੱਲਣ ਦੇ ਇਸ ਵੇਲੇ ਸਥਿਤੀ 'ਚ ਨਹੀਂ ਹੈ। ਬੇਸ਼ੱਕ ਮਨਪ੍ਰੀਤ ਬਾਦਲ ਆ ਜਾਣ, ਉਹ ਚੋਣ ਲੜ ਵੀ ਲੈਣ ਅਕਾਲੀ ਦਲ ਦੀ ਟਿਕਟ ਤੇ, ਉਹ ਵਾਲਾ ਜ਼ੋਰ ਜਿਹੜਾ ਡਿੰਪੀ ਢਿੱਲੋਂ ਨੇ ਜੋ ਆਪਣਾ ਔਰਾ ਕ੍ਰੀਏਟ ਕਰ ਲਿਆ ਉੱਥੇ ਲੋਕਾਂ 'ਚ ਵਿਚਰ ਕੇ, ਮਨਪ੍ਰੀਤ ਸਿੰਘ ਬਾਦਲ ਵਿਚਰਦੇ ਰਹੇ, ਚਾਹ ਦੇ ਕੱਪ ਤੇ ਭੋਗਾਂ ਤੱਕ ਸੀਮਿਤ ਰਹੇ, ਪਰ ਡਿੰਪੀ ਢਿੱਲੋਂ ਨੇ ਗਿੱਦੜਬਾਹਾ ਦੇ ਅੰਦਰ ਲੋਕਾਂ ਦੇ ਨਿੱਜੀ ਕੰਮ, ਲੋਕਾਂ ਨਾਲ ਥਾਣੇ ਕਚਹਿਰੀਆਂ 'ਚ ਜਾਣ ਦੇ ਕੰਮ ਕਰਾਏ ਨੇ। ਲੋਕ ਉਸ ਗੱਲ ਨੂੰ ਨਹੀਂ ਭੁੱਲਦੇ। ਤੇ ਇਹ ਵੀ ਗੱਲ ਇੱਕ ਹੈ ਕਿ ਨਵੀਂ ਪੀੜ੍ਹੀ ਆ ਚੁੱਕੀ ਹੈ ਜਿਨ੍ਹਾਂ ਨੇ ਵਿਚਰਦਾ ਹੀ ਡਿੰਪੀ ਢਿੱਲੋਂ ਨੂੰ ਦੇਖਿਆ ਅਕਾਲੀ ਦਲ ਦੇ ਤੌਰ ਦੇ ਉੱਤੇ, ਤਾਂ ਇੱਕ ਵੱਡੀ ਗੱਲ ਹੈ ਕਿ ਮਨਪ੍ਰੀਤ ਬਾਦਲ ਨਾਲ ਤਾਂ ਉਹ ਐਸੋਸੀਏਸ਼ਨ ਉਹਨਾਂ ਦੀ ਹੋਣੀ ਨਹੀਂ, ਉਹ ਉਸ ਤਰ੍ਹਾਂ ਨਾਲ ਉਹਨਾਂ ਦਾ ਜੁੜਾਅ ਜਿਹੜਾ ਹੈ ਉਹ ਨਹੀਂ ਹੋ ਸਕਦਾ। ਇਹੀ ਗੱਲ ਹੈ ਕਿ ਅਕਾਲੀ ਦਲ ਹੁਣ ਝੋਲੀਆਂ ਅੱਡ ਅੱਡ ਕੇ ਡਿੰਪੀ ਢਿੱਲੋਂ ਨੂੰ ਵਾਜਾਂ ਮਾਰਨ ਲੱਗ ਗਿਆ ਕਿ ਆ ਜਾਓ ਜੀ ਆ ਜਾਓ। ਵੇਖਦੇ ਹਾਂ ਕਿ ਡਿੰਪੀ ਢਿੱਲੋਂ ਅਗਲਾ ਕਦਮ ਕੀ ਚੁੱਕਦੇ ਹੈ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਨਾਉਣ 'ਚ ਕਾਮਯਾਬ ਹੁੰਦੇ ਹੈ ਜਾਂ ਫਿਰ ਨਹੀਂ।